ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਅੱਜ ਆਪਾਂ ਬਣਾਵਾਂਗੇ ਫਰੈਂਚ ਫਰਾਈ। ਉਹਦੇ ਲਈ ਆਪਾਂ ਨੇ ਲਏ ਆ ਆਲੂ। ਇਹਨਾਂ ਨੂੰ ਆਪਾਂ ਨੇ ਧੋ ਲਿਆ ਸੀਗਾ ਪਹਿਲਾਂ, ਛਿੱਲ ਲਿਆ ਤੇ ਫਿਰ ਇਹਨਾਂ ਦੀ ਕਟਿੰਗ ਕੀਤੀ ਆ, ਠੀਕ ਹੈ ਜੀ। ਕਟਿੰਗ ਕਰਕੇ ਇਹਨਾਂ ਨੂੰ ਆਪਾਂ ਫਿਰ ਤੋਂ ਧੋਣਾ ਹੈ। ਤੁਸੀਂ ਆਪਣੀ ਮਨਪਸੰਦ ਦੀ ਸ਼ੇਪ ਦੇ ਵਿੱਚ ਇਹਨਾਂ ਨੂੰ ਕੱਟ ਸਕਦੇ ਹੋ, ਜਿਹੜੀ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਮੈਂ ਇੱਦਾਂ ਲੰਬੇ ਲੰਬੇ ਕੱਟ ਰਹੀ ਹਾਂ ਇਹਨਾਂ ਨੂੰ। ਤੇ ਸ਼ਾਮ ਦਾ ਟਾਈਮ ਆ, ਬੱਚੇ ਕਹਿ ਰਹੇ ਭੁੱਖ ਲੱਗੀ ਆ। ਆਲੂ ਆਪਾਂ ਨੇ ਕੱਟ ਲਏ ਆ, ਉਸ ਤੋਂ ਬਾਅਦ ਆਪਾਂ ਨੇ ਫਿਰ ਧੋਏ ਆ। ਹੁਣ ਇਹਨਾਂ ਨੂੰ ਆਪਾਂ ਸੁਕਾਵਾਂਗੇ, ਠੀਕ ਹੈ। ਜੇ ਤੁਹਾਡੇ ਕੋਲੇ ਵੱਧ ਟਾਈਮ ਆ, ਤੁਸੀਂ ਇਹਨੂੰ ਧੁੱਪ 'ਚ ਵੀ ਸੁਕਾ ਸਕਦੇ ਹੋ ਤੇ ਉਹਦੇ ਨਾਲ ਇਹਦਾ ਪਾਣੀ ਜਿਹੜਾ ਸਾਰਾ ਸੋਕ ਜਾਂਦਾ ਏ। ਬਟ ਮੈਂ ਇੱਦਾਂ ਹੀ ਕੱਪੜੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਪੂੰਝ ਕੇ ਇਹਦਾ ਪਾਣੀ ਆ ਜਿਹੜਾ ਐਕਸਟਰਾ ਉਹਨੂੰ ਕੱਢ ਦੂੰਗੀ ਤੇ ਉਸ ਤੋਂ ਬਾਅਦ ਇਹਨੂੰ ਫਰਾਈ ਕਰੂੰਗੀ। ਫਰਾਈ ਕਰਨ ਵਾਸਤੇ ਆਪਾਂ ਨੇ ਸਰ੍ਹੋਂ ਦਾ ਤੇਲ ਲਿਆ। ਹੋ ਸਕੇ ਤਾਂ ਤੁਸੀਂ ਵੀ ਸਰ੍ਹੋਂ ਦਾ ਤੇਲ ਲੈਣ ਦੀ ਕੋਸ਼ਿਸ਼ ਕਰਿਓ, ਇਹਦੇ ਨਾਲ ਇਹਦਾ ਟੇਸਟ ਆ ਜਿਹੜਾ ਦੁੱਗਣਾ ਹੋ ਜਾਂਦਾ ਏ। ਤੇਲ ਆਪਣਾ ਗਰਮ ਆ ਇਸ ਟਾਈਮ 'ਤੇ। ਜਿਹੜੀ ਆਪਣੀ ਗੈਸ ਆ, ਉਹਨੂੰ ਆਪਾਂ ਬਿਲਕੁਲ ਸਲੋ ਕੀਤਾ ਹੋਇਆ ਏ, ਠੀਕ ਹੈ ਜੀ। ਤੁਸੀਂ ਬਸ ਜਦੋਂ ਇਹ ਥੋੜ੍ਹੇ ਜਿਹੇ ਪੱਕ ਜਾਣਗੇ, ਉਸ ਤੋਂ ਬਾਅਦ ਗੈਸ ਨੂੰ ਮੀਡੀਅਮ ਕਰ ਦੇਣਾ ਹੈ। ਹਾਈ ਬਿਲਕੁਲ ਨਹੀਂ ਕਰਨਾ ਹੈਗਾ। ਉਨੇ ਹੀ ਕਰੰਚੀ ਬਣਨਗੇ ਜਿੰਨਾ ਤੁਸੀਂ ਗੈਸ ਨੂੰ ਮੀਡੀਅਮ ਰੱਖੋਗੇ, ਠੀਕ ਹੈ ਜੀ। ਜਿੰਨਾ ਤਲਣ 'ਤੇ ਇਹਨੂੰ ਟਾਈਮ ਵੱਧ ਲਾਉਂਗੇ, ਉਨੇ ਹੀ ਇਹ ਟੇਸਟੀ ਬਣਨਗੇ। ਆਪਾਂ ਇਹਦੇ ਵਿੱਚ ਅਰਾਰੋਟ ਵਗੈਰਾ ਕੁਛ ਵੀ ਨਹੀਂ ਪਾਇਆ ਗਾ ਤੇ ਆਪਾਂ ਬਸ ਸਿਰਫ ਡਾਇਰੈਕਟ ਆਲੂ ਕੱਟ ਕੇ ਇਹਨਾਂ ਨੂੰ ਬਣਾ ਰਹੇ ਹਾਂ। ਬਹੁਤ ਛੇਤੀ ਤਿਆਰ ਹੋ ਜਾਂਦੇ ਆ ਇਹ। ਤੇ ਇਹਨੂੰ ਤੁਸੀਂ ਉਲਟ ਪੁਲਟ ਕਰਕੇ ਪਕਾਉਣਾ ਹੈ। ਜਦੋਂ ਵੀ ਤੁਹਾਡਾ ਕੁਛ ਟੇਸਟੀ ਖਾਣ ਨੂੰ ਮਨ ਕਰੇ ਤਾਂ ਤੁਸੀਂ ਆਪਣੇ ਲਈ, ਆਪਣੇ ਬੱਚਿਆਂ ਲਈ ਬਣਾ ਸਕਦੇ ਹੋ। ਤੇ ਇਹ ਆਪਾਂ ਤੁਹਾਨੂੰ ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਦੱਸ ਰਹੇ ਹਾਂ। ਵੈਸੇ ਕਈ ਤਰੀਕਿਆਂ ਨਾਲ ਇਹਨਾਂ ਨੂੰ ਬਣਾਇਆ ਜਾਂਦਾ, ਜਿਵੇਂ ਅਰਾਰੋਟ ਵਗੈਰਾ ਪਾ ਕੇ ਜਾਂ ਚਾਵਲ ਦਾ ਆਟਾ। ਆਪਾਂ ਸਾਰੇ ਕਾਸੇ ਤੋਂ ਬਿਨਾਂ ਹੀ ਬਣਾ ਰਹੇ ਹਾਂ। ਇਹਨਾਂ ਨੂੰ ਬਸ ਆਪਾਂ ਨੇ ਸਿਰਫ ਫਰਾਈ ਕਰਨਾ ਹੈ, ਹੋਰ ਕੁਛ ਨਹੀਂ ਕਰਨਾ ਹੈਗਾ। ਤੇ ਤੁਸੀਂ ਬਸ ਸਰ੍ਹੋਂ ਦਾ ਤੇਲ ਹੋ ਸਕੇ ਤਾਂ ਲੈ ਲਿਓ, ਮਸਟਰਡ ਆਇਲ। ਇਹਦੇ ਨਾਲ ਇਹਦਾ ਟੇਸਟ ਆ ਜਿਹੜਾ ਜ਼ਿਆਦਾ ਵਧੀਆ ਆਉਂਦਾ ਹੈ। ਦੇਖੋ, ਹੁਣ ਇਹ ਕਾਫੀ ਜ਼ਿਆਦਾ ਲਾਲ ਲਾਲ ਹੋ ਚੁੱਕੇ ਆ ਨਾ, ਕਰੰਚੀ ਹੋ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਇੱਦਾਂ ਹੀ ਕਰਕੇ ਆਪਾਂ ਆਪਣੇ ਜਿਹੜੇ ਸਾਰੇ ਆਲੂ ਬਾਕੀ ਦੇ ਉਹ ਵੀ ਫਰਾਈ ਕਰ ਲਵਾਂਗੇ, ਠੀਕ ਹੈ। ਇਹ ਬਹੁਤ ਹੀ ਟੇਸਟੀ ਬਣਦੇ ਆ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਹਨਾਂ ਨੂੰ ਹੁਣ ਆਪਾਂ ਸਾਰਿਆਂ ਨੂੰ ਵਿੱਚੋਂ ਆਇਲ ਤੋਂ ਬਾਹਰ ਕੱਢ ਲਵਾਂਗੇ, ਠੀਕ ਆ। ਹੋ ਸਕੇ ਤਾਂ ਤੁਸੀਂ ਇਹਨਾਂ ਨੂੰ ਨੈਪਕਿਨ ਦੇ ਉੱਪਰ ਰੱਖ ਲਿਓ ਤੇ ਜਿਹੜਾ ਇਹਦਾ ਐਕਸਟਰਾ ਆਇਲ ਆ ਉਹ ਨਿਕਲ ਜੂਗਾ। ਉਸ ਤੋਂ ਬਾਅਦ ਦੇਖੋ, ਆਪਣੇ ਫਰੈਂਚ ਫਰਾਈ ਤਿਆਰ ਆ। ਤੁਸੀਂ ਸੌਸ ਨਾਲ ਵੀ ਖਾ ਸਕਦੇ ਹੋ। ਤੇ ਮੈਂ ਇੱਥੇ ਇਮਲੀ ਦੀ ਚਟਨੀ ਲਈ ਆ, ਹੋਮਮੇਡ ਆ ਮੇਰੀ ਇਹ। ਇਹਦੇ ਉੱਤੇ ਆਪਾਂ ਨੇ ਪਾਇਆ ਨਮਕ, ਚਾਟ ਮਸਾਲਾ ਤੇ ਤੁਸੀਂ ਚਾਹੋ ਤਾਂ ਇਹਦੇ ਉੱਤੇ ਜੋ ਵੀ ਤੁਹਾਨੂੰ ਮਸਾਲੇ ਪਸੰਦ ਹੋਣ ਉਹ ਐਡ ਕਰ ਸਕਦੇ ਹੋ। ਤੇ ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਦੱਸਿਓ ਜਦੋਂ ਤੁਸੀਂ ਬਣਾਈ ਤੇ ਕਿਸ ਤਰ੍ਹਾਂ ਬਣੀ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। Thank you, thank you for watching.